ਪਹਾੜਾਂ ਦੇ ਵਿੱਚ ਲਗਾਤਾਰ ਬਰਫ਼ਬਾਰੀ ਹੋਣ ਦੇ ਚਲਦੇ ਮੈਦਾਨੀ ਇਲਾਕਿਆਂ ਦੇ ਵਿੱਚ ਜਿਹੜੇ ਜੰਗਲੀ ਜਾਨਵਰ ਨੇ ਉਹ ਰੁੱਖ ਕਰ ਲੈਂਦੇ ਨੇ, ਜਿਸ ਦੇ ਚਲਦੇ ਇੱਕ ਸਾਂਭਰ ਜਿਹੜਾ ਕਿ ਬਾਰਡਰ ਏਰੀਆ ਬਮਿਆਲ ਦੇ ਵਿੱਚ ਜਿਹੜਾ ਪਹੁੰਚਿਆ ਹੈਗਾ, ਘਰਾਂ ਦੇ ਵਿੱਚ ਉਹ ਵੜ ਗਿਆ ਸੀਗਾ, ਜਿਸ ਦੇ ਚਲਦੇ ਅ, ਲੋਕਾਂ ਦੇ ਵਿੱਚ ਜਿੱਥੇ ਦਹਿਸ਼ਤ ਦਾ ਮਾਹੌਲ ਬਣਿਆ ਪਿਆ ਸੀ, ਉਹਦੇ ਨਾਲ ਹੀ ਉਹਨਾਂ ਨੇ ਜਿਹੜਾ ਵਾਈਲਡ ਲਾਈਫ ਜਿਹੜੇ ਅਧਿਕਾਰੀ ਆ ਉਹਨਾਂ ਨੂੰ ਸੂਚਿਤ ਕੀਤਾ ਗਿਆ ਸੀ। ਮੌਕੇ ਤੇ ਜਿਹੜੇ ਵਾਈਲਡ ਲਾਈਫ ਅਧਿਕਾਰੀ ਜਿਹੜੇ ਉੱਥੇ ਪਹੁੰਚੇ ਸੀ ਔਰ ਉਸ ਸਾਂਭਰ ਦਾ ਜਿਹੜਾ ਇੱਕ ਘਰ ਦੇ ਵਿੱਚੋਂ RESCUE ਕੀਤਾ ਗਿਆ ਔਰ ਉਸ ਤੋਂ ਬਾਅਦ ਉਸ ਨੂੰ ਜੰਗਲ ਦੇ ਵਿੱਚ ਛੱਡ ਦਿੱਤਾ ਗਿਆ।
ਇੱਥੇ ਸਾਂਬਰ ਡੀਅਰ ਦੀ ਪ੍ਰੋਬਲਮ ਆਈ ਸੀਗੀ ਤੇ ਕਿਸੇ ਦੇ ਘਰ 'ਚ ਹੀ ਵੜ ਗਏ ਦਾ। ਅਸੀਂ RESCUE ਕੀਤਾ, ਸਕਸੈਸਫੁਲੀ RESCUE ਹੋ ਗਿਆ ਸਾਡਾ ਤੇ ਆਹੀ ਕਰਕੇ ਤੇ ਹੁਣ ਸੈਂਚਰੀ 'ਚ ਛੱਡਣਾ ਇਹਨੂੰ।
ਅਸੀਂ ਘਰ ਸੁੱਤੇ ਹੀ ਤੇ ਰਾਤ ਨੂੰ ਇਹ ਸਵੇਰੇ ਦਸ ਕੁ ਵਜੇ ਇਹ ਜਾਨਵਰ ਸਾਡੇ ਘਰ ਆ ਵੜਿਆ ਤੇ ਮੈਂ ਕਮਰੇ ਨੂੰ ਲਾਕ ਕਰਤਾ ਤੇ ਪੁਲਿਸ ਨੂੰ ਸੂਚਿਤ ਕਰਤਾ। ਜੰਗਲਾਤ ਦੇ ਬੰਦੇ ਵੀ ਸਾਡੇ ਘਰ ਪਹੁੰਚ ਚੁੱਕੇ ਦੇ ਨੇ, ਪਰ ਜਾਨਵਰ ਵੱਡਾ ਹੋਣ, ਗੱਡੀ ਨਾ ਹੋ ਨਾ ਹੋਣ ਕਾਰਨ ਇਹ ਜਾਨਵਰ ਫੜਨ ਤੋਂ ਅਸਮਰਥ ਨੇ ਤੇ ਗੱਡੀ ਦੀ ਵੇਟ ਕਰ ਰਹੇ ਆ ਜੀ।